ਜ਼ਿੰਦਗੀ ਵਿੱਚ ਅਸੀਂ ਅਕਸਰ ਸੁਣਦੇ ਹਾਂ, ਮਿਹਨਤ ਦਾ ਫਲ ਮਿੱਠਾ ਹੁੰਦਾ, ਪਰ ਕੀ ਸਿਰਫ ਮਿਹਨਤ ਹੀ ਕਾਫੀ ਹੁੰਦੀ ਹੈ? ਕੀ ਸਾਡੇ ਹੱਥਾਂ ਦੀਆਂ ਲਕੀਰਾਂ ਜਾਂ ਮੱਥੇ ਦਾ ਪਸੀਨਾ ਹੀ ਸਾਡੀ ਕਿਸਮਤ ਲਿਖਦਾ ਹੈ, ਜਾਂ ਇਸ ਤੋਂ ਪਰੇ ਵੀ ਕੋਈ ਤਾਕਤ ਹੈ ਜੋ ਸਾਡੀ ਮੰਜ਼ਿਲ ਤੈਅ ਕਰਦੀ ਹੈ? ਅੱਜ ਮੈਂ ਤੁਹਾਨੂੰ Do Bhravan di kahani ਸੁਣਾਉਣ ਜਾ ਰਿਹਾ। ਇੱਕ ਜੋ ਸਿਰਫ ਆਪਣੀ ਮਿਹਨਤ ਉੱਤੇ ਭਰੋਸਾ ਕਰਦਾ ਸੀ ਅਤੇ ਦੂਜਾ ਜੋ ਮਿਹਨਤ ਦੇ ਨਾਲ-ਨਾਲ Rabb di Raza ਵਿੱਚ ਵੀ ਵਿਸ਼ਵਾਸ ਰੱਖਦਾ ਸੀ। ਇਹ ਕਹਾਣੀ ਸਾਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਸਿਖਾਉਂਦੀ ਹੈ ਕਿ ਅਸਲ ਵਿੱਚ ਹੰਕਾਰ ਅਤੇ ਵਿਨਮਰਤਾ ਵਿੱਚ ਕਿੰਨਾ ਫਰਕ ਹੁੰਦਾ ਹੈ ਅਤੇ ਕਿਵੇਂ ਮੁਸੀਬਤਾਂ ਵੀ ਅਸੀਸਾਂ ਬਣ ਜਾਂਦੀਆਂ ਹਨ ਜਦੋਂ ਅਸੀਂ ਸਬਰ ਅਤੇ ਸ਼ੁਕਰ ਦੇ ਨਾਲ ਜਿਉਂਦੇ ਹਾਂ। ਤਾਂ ਆਓ ਇਸ ਕਹਾਣੀ ਵਿੱਚ ਗੋਤਾ ਲਾਈਏ ਅਤੇ ਸਮਝੀਏ ਕਿ ਜ਼ਿੰਦਗੀ ਦੇ ਅਸਲ ਮਾਇਨੇ ਹੁੰਦੇ ਕੀ ਆ। ਜੇਕਰ ਤੁਸੀਂ ਇਹ ਕਹਾਣੀ ਨੂੰ ਅਖੀਰ ਤੱਕ ਸੁਣ ਲਿਆ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਕਹਾਣੀ ਤੁਹਾਡੇ ਸੋਚਣ ਦੇ ਨਜ਼ਰੀਏ ਨੂੰ ਬਿਲਕੁਲ ਬਦਲ ਦੇਵੇਗੀ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰੀਏ। ਸੋ ਚਲੋ ਆਪਣੀ ਸੁਰਤ ਨੂੰ ਪੰਜਾਬ ਦੇ ਇੱਕ ਸ਼ਾਂਤ ਪਿੰਡ ਵਿੱਚ ਲੈ ਚੱਲੋ, ਜਿੱਥੇ ਹਰੇ ਭਰੇ ਖੇਤ ਸੂਰਜ ਦੀਆਂ ਕਿਰਨਾਂ ਵਿੱਚ ਲਹਿਰਾਉਂਦੇ ਸਨ ਅਤੇ ਪੰਛੀਆਂ ਦੀ ਚਹਿਕ ਨਾਲ ਸਵੇਰ ਹੁੰਦੀ ਸੀ। ਉੱਥੇ ਦੋ ਸਕੇ ਭਰਾ ਰਹਿੰਦੇ ਸੀ। ਇਹ ਸਿਰਫ ਖੂਨ ਦੇ ਰਿਸ਼ਤੇ ਨਾਲ ਨਹੀਂ, ਬਲਕਿ ਇੱਕ ਹੀ ਮਾਂ-ਬਾਪ ਦੀ ਔਲਾਦ ਸਨ। ਪਰ ਫਿਰ ਵੀ ਦੋਵਾਂ ਦੀ ਸੋਚ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਵੱਡੇ ਭਰਾ ਦਾ ਨਾਮ ਸੀ ਕਰਮ ਸਿੰਘ। ਉਹ ਇੱਕ ਤਗੜਾ ਤੰਦਰੁਸਤ ਜਵਾਨ ਸੀ, ਜਿਸ ਦੀਆਂ ਬਾਹਾਂ ਵਿੱਚ ਬਲ ਸੀ ਅਤੇ ਦਿਲ ਵਿੱਚ ਪੱਕਾ ਵਿਸ਼ਵਾਸ ਸੀ ਕਿ ਮੈਂ ਆਪਣੀ ਮਿਹਨਤ ਨਾਲ ਸਭ ਕੁਝ ਹਾਸਲ ਕਰ ਸਕਦਾ ਹਾਂ। ਕਰਮ ਸਿੰਘ ਸਵੇਰੇ ਸਵੇਰੇ ਤੜਕੇ ਉੱਠਦਾ, ਦਿਨ ਰਾਤ ਇੱਕ ਕਰ ਦਿੰਦਾ ਅਤੇ ਆਪਣੀਆਂ ਬਾਹਾਂ ਦੇ ਜ਼ੋਰ ਤੇ ਬਹੁਤ ਮਾਣ ਕਰਦਾ ਸੀ। ਉਹ ਅਕਸਰ ਕਹਿੰਦਾ ਕਿ ਕਿਸਮਤ ਕੁਸਮਤ ਕੁਝ ਨਹੀਂ ਹੁੰਦੀ, ਬੰਦਾ ਜੋ ਚਾਹੇ ਆਪਣੀ ਮਿਹਨਤ ਨਾਲ ਖੋ ਸਕਦਾ। ਰੱਬ ਰੁੱਬ ਦੀਆਂ ਗੱਲਾਂ ਤਾਂ ਬਸ ਕਮਜ਼ੋਰ ਲੋਕਾਂ ਦੇ ਬਹਾਨੇ ਆ। ਸੋ ਅਜਿਹੀਆਂ ਉਸ ਦੀਆਂ ਗੱਲਾਂ ਹੁੰਦੀਆਂ ਸੀ। ਉਹਦੀ ਇਹ ਸੋਚ ਹੌਲੀ-ਹੌਲੀ ਹੰਕਾਰ ਵਿੱਚ ਬਦਲ ਗਈ ਸੀ। ਉਹ ਆਪਣੇ ਆਪ ਨੂੰ ਹੀ ਕਾਮਯਾਬੀ ਦਾ ਕਾਰਨ ਸਮਝਦਾ ਸੀ ਅਤੇ ਕਦੇ ਵੀ ਉਹ ਮਾਲਕ ਦਾ ਸ਼ੁਕਰ ਨਹੀਂ ਸੀ ਕਰਦਾ, ਜਿਸ ਨੇ ਉਸ ਨੂੰ ਸਿਹਤ, ਤਾਕਤ ਅਤੇ ਮੌਕੇ ਦਿੱਤੇ ਸਨ। ਦੂਜੇ ਪਾਸੇ ਛੋਟੇ ਭਰਾ ਦਾ ਨਾਮ ਸੀ ਧਰਮ ਸਿੰਘ। ਉਹ ਵੀ ਉਨੀ ਹੀ ਮਿਹਨਤ ਕਰਦਾ ਸੀ ਜਿੰਨਾ ਕਰਮ ਸਿੰਘ, ਸ਼ਾਇਦ ਕੁਝ ਮਾਮਲਿਆਂ ਵਿੱਚ ਤਾਂ ਉਸ ਤੋਂ ਵੀ ਜ਼ਿਆਦਾ, ਪਰ ਉਸ ਦੀ ਸੋਚ ਬਿਲਕੁਲ ਵੱਖਰੀ ਸੀ। ਧਰਮ ਸਿੰਘ ਜਾਣਦਾ ਸੀ ਕਿ ਮਿਹਨਤ ਕਰਨੀ ਸਾਡਾ ਫਰਜ਼ ਆ, ਪਰ ਨਤੀਜਾ ਕੀ ਹੋਏਗਾ ਇਹ ਰੱਬ ਦੇ ਹੱਥ ਵਿੱਚ ਆ। ਉਹ ਹਮੇਸ਼ਾ ਕਹਿੰਦਾ ਸੀ ਕਿ ਮਾਲਕ ਜੋ ਕਰਦਾ ਆ ਚੰਗਾ ਹੀ ਕਰਦਾ, ਅਸੀਂ ਆਪਣਾ ਕਰਮ ਕਰਦੇ ਰਹੀਏ, ਬਾਕੀ ਸਭ ਉਸ ਦੀ ਰਜ਼ਾ ਆ। ਧਰਮ ਸਿੰਘ ਰੋਜ਼ ਸਵੇਰੇ ਉੱਠ ਕੇ ਪਹਿਲਾਂ ਗੁਰਬਾਣੀ ਦਾ ਪਾਠ ਕਰਦਾ, ਫਿਰ ਖੇਤਾਂ ਵਿੱਚ ਜਾਂਦਾ। ਉਹ ਪੂਰੀ ਲਗਨ ਨਾਲ ਕੰਮ ਕਰਦਾ, ਪਰ ਕਦੇ ਹੰਕਾਰ ਨਹੀਂ ਸੀ ਕਰਦਾ। ਉਸ ਦਾ ਦਿਲ ਸਾਫ਼ ਸੀ ਅਤੇ ਉਹ ਜਾਣਦਾ ਸੀ ਕਿ ਜੇ ਰੱਬ ਨਾ ਚਾਹੇ ਤਾਂ ਇੱਕ ਵੀ ਪੱਤਾ ਨਹੀਂ ਹਿੱਲ ਸਕਦਾ। ਉਸ ਦੇ ਹੁਕਮ ਵਿੱਚ ਹੀ ਇਹ ਦੁਨੀਆ ਚੱਲਦੀ ਹੈ। ਸੋ ਇਸੇ ਤਰ੍ਹਾਂ ਮੌਸਮ ਤੇ ਰੁੱਤਾਂ ਲੰਘਦੀਆਂ ਗਈਆਂ। ਫਿਰ ਗਰਮੀ ਦੇ ਮੌਸਮ ਵਿੱਚ ਦੋਵੇਂ ਭਰਾਵਾਂ ਨੇ ਫੈਸਲਾ ਕੀਤਾ ਕਿ ਇਸ ਵਾਰ ਉਹ ਤਰਬੂਜਾਂ ਦੀ ਖੇਤੀ ਕਰਨਗੇ। ਤਰਬੂਜ ਦੀ ਖੇਤੀ ਮੁਨਾਫੇ ਵਾਲਾ ਤਾਂ ਸੀ, ਪਰ ਬਹੁਤ ਮਿਹਨਤ ਦੀ ਵੀ ਲੋੜ ਸੀ। ਦੋਵਾਂ ਨੇ ਆਪਣੇ ਆਪਣੇ ਹਿੱਸੇ ਦੀ ਜ਼ਮੀਨ ਤਿਆਰ ਕੀਤੀ। ਕਰਮ ਸਿੰਘ ਨੇ ਕੰਮ ਸ਼ੁਰੂ ਕਰ ਦਿੱਤਾ।
ਜਿਵੇਂ ਕੋਈ ਯੋਧਾ ਜੰਗ ਤੇ ਜਾਂਦਾ। ਉਸ ਨੇ ਸਭ ਤੋਂ ਮਹਿੰਗੀ ਰਸਾਇਣਿਕ ਖਾਦ ਖਰੀਦੀ, ਸਭ ਤੋਂ ਵਧੀਆ ਬੀਜ ਸ਼ਹਿਰ ਤੋਂ ਮੰਗਵਾਏ, ਆਧੁਨਿਕ ਔਜ਼ਾਰ ਲਏ ਅਤੇ ਦਿਨ ਰਾਤ ਇੱਕ ਕਰ ਦਿੱਤਾ। ਉਹ ਸਵੇਰੇ ਪੰਜ ਵਜੇ ਉੱਠਦਾ ਅਤੇ ਦੇਰ ਰਾਤ ਤੱਕ ਆਪਣੇ ਖੇਤ ਵਿੱਚ ਮਿਹਨਤ ਕਰਦਾ। ਹਰ ਪੌਦੇ ਦੀ ਉਹ ਇੰਜ ਦੇਖਭਾਲ ਕਰਦਾ ਜਿਵੇਂ ਕੋਈ ਮਾਂ ਆਪਣੇ ਬੱਚੇ ਦੀ ਕਰਦੀ ਆ। ਪਾਣੀ ਦੀ ਇੱਕ ਇੱਕ ਬੂੰਦ ਦਾ ਹਿਸਾਬ ਰੱਖਦਾ, ਕੀੜਿਆਂ ਤੋਂ ਬਚਾਉਣ ਲਈ ਸਪਰੇਅ ਕਰਦਾ ਅਤੇ ਬੇਲਾਂ ਨੂੰ ਸਹੀ ਦਿਸ਼ਾ ਵਿੱਚ ਵਧਣ ਲਈ ਮਾਰਗਦਰਸ਼ਿਤ ਕਰਦਾ। ਉਸ ਦੀ ਮਿਹਨਤ ਦਾ ਨਤੀਜਾ ਸਾਫ਼ ਦਿਖਾਈ ਦੇਣ ਲੱਗ ਪਿਆ। ਕੁਝ ਹਫ਼ਤਿਆਂ ਵਿੱਚ ਹੀ ਉਸ ਦੇ ਖੇਤ ਹਰੇ ਭਰੇ ਪੌਦੇ ਲਹਿਰਾਉਣ ਲੱਗ ਪਏ, ਫੁੱਲ ਖਿੜੇ, ਫਿਰ ਛੋਟੇ-ਛੋਟੇ ਤਰਬੂਜ ਉੱਗੇ ਜੋ ਹੌਲੀ-ਹੌਲੀ ਵੱਡੇ ਹੋਣ ਲੱਗੇ। ਉਸ ਦੀ ਫਸਲ ਬਹੁਤ ਸ਼ਾਨਦਾਰ ਸੀ, ਹਰੇ ਚਮਕਦਾਰ ਤਰਬੂਜ ਜੋ ਆਲੇ-ਦੁਆਲੇ ਦੇ ਸਾਰੇ ਖੇਤਾਂ ਤੋਂ ਵਧੀਆ ਸਨ। ਆਪਣੀ ਹਰੀ ਭਰੀ ਸ਼ਾਨਦਾਰ ਫਸਲ ਦੇਖ ਕੇ ਕਰਮ ਸਿੰਘ ਦਾ ਹੰਕਾਰ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਉਹ ਆਪਣੇ ਖੇਤ ਦੇ ਦੁਆਲੇ ਸੀਨਾ ਫੁਲਾ ਕੇ ਘੁੰਮਦਾ ਤੇ ਕਹਿੰਦਾ, ਵੇਖੋ ਮੇਰੀ ਮਿਹਨਤ ਦਾ ਕਮਾਲ, ਮੈਂ ਇਹ ਸਭ ਕੁਝ ਆਪਣੇ ਹੱਥਾਂ ਨਾਲ ਹੀ ਕੀਤਾ। ਮੈਨੂੰ ਕਿਸੇ ਰੱਬ ਰੁੱਬ ਦੀ ਲੋੜ ਨਹੀਂ, ਇਹ ਸਭ ਮੈਂ ਖੁਦ ਹੀ ਕੀਤਾ ਆ। ਜਦੋਂ ਪਿੰਡ ਵਾਲੇ ਉਸ ਦੀ ਫਸਲ ਦੀ ਤਾਰੀਫ ਕਰਦੇ ਤਾਂ ਉਹ ਕਹਿੰਦਾ, ਇਹ ਮੇਰੇ ਹੱਥਾਂ ਦਾ ਕਰਿਸ਼ਮਾ ਆ, ਮੈਂ ਤਾਂ ਰੱਬ ਨੂੰ ਵੀ ਮਜਬੂਰ ਕਰ ਦਿੱਤਾ ਇੰਨਾ ਸੋਹਣੀ ਫਸਲ ਬਣਾਉਣ ਦੇ ਲਈ। ਦੇਖੋ ਰੱਬ ਤਾਂ ਕੁਝ ਵੀ ਨਹੀਂ, ਇਹ ਸਭ ਮੈਂ ਹੀ ਕੀਤਾ। ਉਧਰ ਦੂਜੇ ਪਾਸੇ ਪਿਓ ਧਰਮ ਸਿੰਘ ਨੂੰ ਹਰ ਰੋਜ਼ ਤਾਨੇ ਮਾਰਦਾ, ਵੇਖਿਆ ਛੋਟੇ, ਤੂੰ ਬਸ ਸੁਬਾਹ ਸ਼ਾਮ ਤੋਂ ਗੁਰਬਾਣੀ ਪੜ੍ਹਦਾ ਰਹਿਣਾ ਅਤੇ ਮੈਂ ਆਪਣੀ ਮਿਹਨਤ ਦੇ ਨਾਲ ਸੋਨਾ ਉਗਾ ਲਿਆ ਆ। ਤੇਰੀਆਂ ਅਰਦਾਸਾਂ ਨੇ ਤੈਨੂੰ ਕੀ ਦਿੱਤਾ ਆ? ਮੇਰੀਆਂ ਬਾਹਾਂ ਨੇ ਮੈਨੂੰ ਸਭ ਕੁਝ ਦੇ ਦਿੱਤਾ। ਦੂਜੇ ਪਾਸੇ ਧਰਮ ਸਿੰਘ ਵੀ ਪੂਰੀ ਲਗਨ ਦੇ ਨਾਲ ਹੀ ਕੰਮ ਕਰ ਰਿਹਾ ਸੀ। ਉਸ ਦੀ ਫਸਲ ਵੀ ਚੰਗੀ ਸੀ, ਹਾਲਾਂਕਿ ਕਰਮ ਸਿੰਘ ਦੇ ਮੁਕਾਬਲੇ ਥੋੜ੍ਹੀ ਘੱਟ ਸੀ, ਪਰ ਧਰਮ ਸਿੰਘ ਇਸ ਗੱਲ ਤੋਂ ਚਿੰਤਤ ਨਹੀਂ ਸੀ। ਜਦੋਂ ਕਰਮ ਸਿੰਘ ਉਸ ਨੂੰ ਤਾਨੇ ਮਾਰਦਾ ਤਾਂ ਉਹ ਪਿਆਰ ਨਾਲ ਮੁਸਕਰਾ ਦਿੰਦਾ ਅਤੇ ਅੱਗੋਂ ਕਹਿੰਦਾ ਕਿ ਵੀਰ, ਤੇਰੀ ਮਿਹਨਤ ਸੱਚਮੁੱਚ ਵਧੀਆ ਆ ਅਤੇ ਫਸਲ ਵੀ ਕਮਾਲ ਦੀ ਹੋਈ ਆ, ਪਰ ਵੀਰੇ ਮਾਣ ਨਾ ਕਰ, ਜੋ ਕੁਝ ਵੀ ਸਾਡੇ ਕੋਲ ਹੈ ਉਹ ਸਭ ਮਾਲਕ ਦੀਆਂ ਦਾਤਾਂ ਨੇ। ਤੈਨੂੰ ਮਿਹਨਤ ਕਰਨ ਦੀ ਤਾਕਤ ਵੀ ਤਾਂ ਉਸੇ ਨੇ ਦਿੱਤੀ ਆ, ਬੀਜਾਂ ਨੂੰ ਫੁੱਲਣ ਤੇ ਵਧਣ ਦੀ ਸ਼ਕਤੀ ਵੀ ਉਸੇ ਨੇ ਦਿੱਤੀ। ਸੂਰਜ, ਪਾਣੀ, ਹਵਾ, ਇਹ ਸਭ ਕੁਝ ਕਿਸ ਦੇ ਹੁਕਮ ਨਾਲ ਚੱਲ ਰਿਹਾ ਆ? ਸਾਡਾ ਕੰਮ ਤਾਂ ਸਿਰਫ ਕੋਸ਼ਿਸ਼ ਕਰਨਾ ਆ, ਬਾਕੀ ਫਲ ਫੁੱਲ ਦੇਣਾ ਇਹ ਸਭ ਮਾਲਕ ਦੀ ਮਰਜ਼ੀ ਆ। ਪਰ ਕਰਮ ਸਿੰਘ ਅੱਗੋਂ ਹੱਸ ਪੈਂਦਾ ਅਤੇ ਕਹਿੰਦਾ, ਤੂੰ ਕਮਜ਼ੋਰਾਂ ਵਾਲੀਆਂ ਗੱਲਾਂ ਕਰਦਾ ਰਹਿੰਦਾ, ਮੈਂ ਆਪਣੀ ਤਾਕਤ ਨਾਲ ਸਭ ਕੁਝ ਹਾਸਲ ਕਰ ਲਵਾਂਗਾ, ਤੂੰ ਬਸ ਦੇਖਦਾ ਚੱਲ। ਹੁਣ ਫਸਲ ਪੂਰੀ ਤਰ੍ਹਾਂ ਤਿਆਰ ਸੀ। ਤਰਬੂਜ ਇੰਨੇ ਵੱਡੇ ਅਤੇ ਪੱਕੇ ਹੋ ਗਏ ਸਨ ਕਿ ਉਹਨਾਂ ਤੇ ਠੋਕ ਮਾਰੋ ਤਾਂ ਮਿੱਠੀ ਧੁਨ ਆਉਂਦੀ। ਮੰਡੀ ਦੇ ਵਪਾਰੀਆਂ ਨੇ ਵੀ ਉਹਨਾਂ ਨੂੰ ਸੁਨੇਹੇ ਭੇਜੇ ਕਿ ਫਸਲ ਜਲਦੀ ਲਿਆਓ, ਇਸ ਵਾਰ ਬਾਜ਼ਾਰ ਵਿੱਚ ਤਰਬੂਜਾਂ ਦੇ ਵੀ ਭਾਅ ਉੱਚੇ ਆ। ਫਸਲ ਮੰਡੀ ਲੈ ਕੇ ਜਾਣ ਵਿੱਚ ਸਿਰਫ ਦੋ ਤਿੰਨ ਦਿਨ ਰਹਿ ਗਏ। ਕਰਮ ਸਿੰਘ ਖੁਸ਼ੀ ਨਾਲ ਪਾਗਲ ਹੋ ਰਿਹਾ ਸੀ। ਉਸਨੇ ਪਹਿਲਾਂ ਤੋਂ ਹੀ ਆਪਣੇ ਮੁਨਾਫੇ ਦਾ ਹਿਸਾਬ ਲਾਉਣਾ ਸ਼ੁਰੂ ਕਰ ਦਿੱਤਾ। ਉਹ ਸੋਚ ਰਿਹਾ ਸੀ ਕਿ ਇਸ ਪੈਸੇ ਨਾਲ ਉਹ ਇੱਕ ਨਵਾਂ ਟਰੈਕਟਰ ਖਰੀਦੇਗਾ, ਨਵੀਂ ਜ਼ਮੀਨ ਲਏਗਾ ਅਤੇ ਪਿੰਡ ਵਿੱਚ ਸਭ ਤੋਂ ਵੱਡਾ ਕਿਸਾਨ ਬਣ ਜਾਏਗਾ। ਉਸ ਦਾ ਹੰਕਾਰ ਹੁਣ ਆਪਣੀਆਂ ਹੱਦਾਂ ਪਾਰ ਕਰ ਚੁੱਕਾ ਸੀ। ਪਰ ਕੁਦਰਤ ਦੇ ਆਪਣੇ ਨਿਯਮ ਹਨ।
ਉਸ ਰਾਤ ਅਚਾਨਕ ਮੌਸਮ ਬਦਲਣਾ ਸ਼ੁਰੂ ਹੋ ਗਿਆ। ਸ਼ਾਮ ਤੱਕ ਸਾਫ਼ ਆਸਮਾਨ ਸੀ, ਪਰ ਰਾਤ ਪੈਂਦਿਆਂ ਹੀ ਬੱਦਲ ਆ ਗਏ। ਕਾਲੇ ਡਰਾਉਣੇ ਬੱਦਲ ਜੋ ਸਾਰੇ ਆਸਮਾਨ ਨੂੰ ਢੱਕ ਗਏ। ਹਵਾ ਤੇਜ਼ ਹੋਣ ਲੱਗੀ ਅਤੇ ਬਿਜਲੀ ਕੜਕਣ ਲੱਗੀ। ਕਰਮ ਸਿੰਘ ਘਰ ਵਿੱਚ ਬੈਠਾ ਆਪਣੀ ਕਮਾਈ ਦੇ ਸੁਪਨੇ ਦੇਖ ਰਿਹਾ ਸੀ, ਜਦੋਂ ਅਚਾਨਕ ਇੱਕ ਭਿਆਨਕ ਤੂਫਾਨ ਸ਼ੁਰੂ ਹੋ ਗਿਆ। ਤੇਜ਼ ਹਵਾਵਾਂ, ਕੜਕਦੀ ਬਿਜਲੀ ਅਤੇ ਫਿਰ ਗੜੇਮਾਰ। ਆਸਮਾਨ ਤੋਂ ਪੱਥਰਾਂ ਵਰਗੇ ਬਰਫ਼ ਦੇ ਗੋਲੇ ਡਿੱਗਣ ਲੱਗੇ, ਕੁਝ ਗੋਲਫ ਦੀਆਂ ਗੇਂਦਾਂ ਜਿੰਨੇ ਵੱਡੇ। ਧਰਮ ਸਿੰਘ ਨੇ ਆਪਣੇ ਘਰ ਦੀ ਖਿੜਕੀ ਤੋਂ ਬਾਹਰ ਦੇਖਿਆ, ਮਾਲਕ ਦਾ ਨਾਮ ਜਪਿਆ ਤੇ ਕਿਹਾ, ਜੋ ਤੇਰੀ ਰਜ਼ਾ। ਤੇ ਦੂਜੇ ਪਾਸੇ ਕਰਮ ਸਿੰਘ ਬਾਹਰ ਭੱਜਿਆ ਤੇ ਚੀਕਣ ਲੱਗਿਆ ਅਤੇ ਜ਼ੋਰ-ਜ਼ੋਰ ਦੀ ਬੋਲਣ ਲੱਗਿਆ, ਨਹੀਂ ਨਹੀਂ, ਮੇਰੀ ਫਸਲ, ਮੇਰੀ ਮਿਹਨਤ। ਪਰ ਕੁਦਰਤ ਦੇ ਕਹਿਰ ਸਾਹਮਣੇ ਉਸ ਦੀਆਂ ਚੀਕਾਂ ਬੇਮਾਨੀ ਸਨ। ਤੂਫਾਨ ਪੂਰੀ ਰਾਤ ਚੱਲਿਆ। ਗੜਿਆਂ ਨੇ ਸਭ ਕੁਝ ਤਬਾਹ ਕਰ ਦਿੱਤਾ। ਉਹ ਹਰੇ ਭਰੇ ਪੱਤੇ, ਉਹ ਸੁੰਦਰ ਬੇਲਾਂ, ਉਹ ਚਮਕਦੇ ਤਰਬੂਜ, ਸਭ ਕੁਝ ਤੇਜ਼ ਗੜਿਆਂ ਦੇ ਨਾਲ ਨੁਕਸਾਨਿਆ ਗਿਆ। ਸਭ ਕੁਝ ਕੁਚਲਿਆ ਗਿਆ ਤੇ ਬਰਬਾਦ ਸੀ। ਜਦੋਂ ਸਵੇਰ ਹੋਈ ਅਤੇ ਤੂਫਾਨ ਰੁਕਿਆ ਤਾਂ ਬਾਹਰ ਦਾ ਨਜ਼ਾਰਾ ਦਿਲ ਦਹਿਲਾ ਦੇਣ ਵਾਲਾ ਸੀ। ਜਿੱਥੇ ਕੱਲ੍ਹ ਤੱਕ ਹਰੇ ਭਰੇ ਖੇਤ ਸਨ, ਉੱਥੇ ਹੁਣ ਸਿਰਫ ਬਰਬਾਦੀ ਦਾ ਮੰਜ਼ਰ ਸੀ। ਤਰਬੂਜ ਟੁੱਟੇ ਪਏ ਸਨ, ਬੇਲਾਂ ਮਰੀਆਂ ਪਈਆਂ ਸਨ, ਪੱਤੇ ਇੱਧਰ ਉੱਧਰ ਖਿੰਡੇ ਪਏ ਸਨ ਤੇ ਕਰਮ ਸਿੰਘ ਆਪਣੇ ਖੇਤ ਵਿੱਚ ਉੱਚੀ ਉੱਚੀ ਰੋ ਰਿਹਾ ਸੀ। ਉਹ ਤਾਕਤਵਰ ਬੰਦਾ ਜੋ ਕੱਲ੍ਹ ਤੱਕ ਆਪਣੀਆਂ ਬਾਹਾਂ ਦਾ ਮਾਣ ਕਰ ਰਿਹਾ ਸੀ, ਅੱਜ ਇੱਕ ਟੁੱਟੇ ਹੋਏ ਤਰਬੂਜ ਨੂੰ ਗੋਦ ਵਿੱਚ ਫੜੀ ਬੱਚੇ ਵਾਂਗ ਰੋ ਰਿਹਾ ਸੀ। ਉਸ ਦਾ ਹੰਕਾਰ ਟੁੱਟ ਚੁੱਕਾ ਸੀ, ਪਰ ਉਸ ਦਾ ਦਿਲ ਵੀ ਟੁੱਟ ਗਿਆ ਸੀ। ਮੇਰੀ ਮਿਹਨਤ, ਮੇਰਾ ਪਸੀਨਾ, ਮੇਰੇ ਦਿਨ ਰਾਤ ਦੀ ਮਿਹਨਤ, ਸਭ ਕੁਝ ਬਰਬਾਦ ਹੋ ਗਿਆ। ਉਹ ਚੀਕ ਰਿਹਾ ਸੀ, ਮੈਂ ਇੰਨੀ ਮਿਹਨਤ ਕੀਤੀ, ਇੰਨਾ ਕੁਝ ਕੀਤਾ, ਫਿਰ ਵੀ ਮੈਂ ਹਾਰ ਗਿਆ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਜਦੋਂ ਉਸ ਨੇ ਇੰਨਾ ਕੁਝ ਕੀਤਾ ਤਾਂ ਫਿਰ ਇਹ ਕਿਉਂ ਹੋ ਗਿਆ। ਉਸ ਦੇ ਮਨ ਵਿੱਚ ਰੱਬ ਉੱਤੇ ਗੁੱਸਾ ਵੀ ਆਇਆ, ਪਰ ਹੁਣ ਉਹ ਬਿਲਕੁਲ ਬੇਬਸ ਸੀ। ਉਸ ਦੀਆਂ ਤਾਕਤਵਰ ਬਾਹਾਂ, ਜਿਨ੍ਹਾਂ ਦਾ ਉਹ ਬੜਾ ਮਾਣ ਕਰਦਾ ਸੀ, ਹੁਣ ਕੁਝ ਨਹੀਂ ਸੀ ਕਰ ਸਕਦੀਆਂ। ਤੇ ਉਧਰ ਦੂਜੇ ਪਾਸੇ ਧਰਮ ਸਿੰਘ ਦੀ ਫਸਲ ਵੀ ਤਬਾਹ ਹੋਈ ਸੀ। ਉਸ ਦੀ ਵੀ ਮਹੀਨਿਆਂ ਦੀ ਮਿਹਨਤ ਵਿੱਚ ਪਾਣੀ ਫਿਰ ਗਿਆ ਸੀ, ਪਰ ਉਸ ਦਾ ਰਵੱਈਆ ਬਿਲਕੁਲ ਵੱਖਰਾ ਸੀ। ਉਹ ਜਦੋਂ ਆਪਣੇ ਤਬਾਹ ਹੋਏ ਖੇਤ ਵਿੱਚ ਗਿਆ ਤਾਂ ਉਸ ਦੀਆਂ ਅੱਖਾਂ ਵਿੱਚ ਉਦਾਸੀ ਤਾਂ ਸੀ, ਪਰ ਟੁੱਟਣ ਦਾ ਭਾਵ ਨਹੀਂ ਸੀ। ਉਸ ਨੇ ਆਸਮਾਨ ਵੱਲ ਵੇਖਿਆ ਅਤੇ ਹੱਥ ਜੋੜ ਕੇ ਕਿਹਾ, ਮਾਲਕ ਤੇਰਾ ਸ਼ੁਕਰ ਆ, ਤੂੰ ਜੋ ਵੀ ਕਰਦਾ ਆ ਸਾਡੀ ਭਲਾਈ ਲਈ ਕਰਦਾ ਆ। ਸ਼ਾਇਦ ਇਸ ਵਿੱਚ ਵੀ ਕੋਈ ਭਲਾ ਛੁਪਿਆ ਹੋਵੇ ਜੋ ਮੈਨੂੰ ਅਜੇ ਨਜ਼ਰ ਨਹੀਂ ਆ ਰਿਹਾ। ਧਰਮ ਸਿੰਘ ਨੇ ਆਪਣੇ ਖੇਤ ਦਾ ਮੁਆਇਨਾ ਕਰਨਾ ਸ਼ੁਰੂ ਕਰ ਦਿੱਤਾ। ਉਹ ਦੇਖ ਰਿਹਾ ਸੀ ਕਿ ਕੀ ਕੁਝ ਬੀਜ ਬਚਾਏ ਜਾ ਸਕਦੇ ਆ, ਕੀ ਕੁਝ ਫਸਲ ਦੁਬਾਰਾ ਉਗਾਈ ਜਾ ਸਕਦੀ ਆ। ਜਦੋਂ ਉਹ ਖੇਤ ਦੇ ਇੱਕ ਨੀਵੇਂ ਹਿੱਸੇ ਕੋਲ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਤੇਜ਼ ਮੀਂਹ ਦੇ ਵਹਾਅ ਦੇ ਕਾਰਨ ਉੱਥੋਂ ਕੁਝ ਮਿੱਟੀ ਰੁੜ ਗਈ ਸੀ। ਇੱਕ ਛੋਟਾ ਜਿਹਾ ਟੋਆ ਬਣ ਗਿਆ ਅਤੇ ਉਸ ਵਿੱਚੋਂ ਕੁਝ ਚਮਕ ਰਿਹਾ ਸੀ। ਪਹਿਲਾਂ ਤਾਂ ਉਸਨੇ ਸੋਚਿਆ ਕਿ ਸ਼ਾਇਦ ਕੋਈ ਪੱਥਰ ਜਾਂ ਸ਼ੀਸ਼ੇ ਦਾ ਟੁਕੜਾ ਹੋਏਗਾ, ਪਰ ਜਦੋਂ ਉਸਨੇ ਨੇੜੇ ਜਾ ਕੇ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ।
ਉੱਥੇ ਮਿੱਟੀ ਵਿੱਚੋਂ ਇੱਕ ਪੁਰਾਣਾ ਮਿੱਟੀ ਦਾ ਭਾਂਡਾ ਨਿਕਲਿਆ, ਜਿਸ ਦਾ ਮੂੰਹ ਅੱਧਾ ਖੁੱਲ੍ਹਾ ਸੀ। ਧਰਮ ਸਿੰਘ ਨੇ ਹੌਲੀ-ਹੌਲੀ ਉਸ ਭਾਂਡੇ ਨੂੰ ਖੋਦਿਆ ਅਤੇ ਬਾਹਰ ਕੱਢਿਆ। ਜਦੋਂ ਉਸ ਨੇ ਉਸ ਵਿੱਚ ਝਾਤੀ ਮਾਰੀ ਤਾਂ ਉਹ ਹੈਰਾਨ ਰਹਿ ਗਿਆ। ਭਾਂਡੇ ਵਿੱਚ ਪੁਰਾਣੇ ਜ਼ਮਾਨੇ ਦੇ ਚਾਂਦੀ ਦੇ ਸਿੱਕੇ ਭਰੇ ਹੋਏ ਸੀ, ਕੁਝ ਸੋਨੇ ਦੇ ਗਹਿਣੇ ਵੀ ਸਨ ਅਤੇ ਕੁਝ ਪੁਰਾਣੇ ਕੀਮਤੀ ਪੱਥਰ ਵੀ। ਦਰਅਸਲ ਇਹ ਜ਼ਮੀਨ ਪੀੜ੍ਹੀਆਂ ਪਹਿਲਾਂ ਉਹਨਾਂ ਦੇ ਪੁਰਖਿਆਂ ਦੀ ਸੀ। ਪੁਰਾਣੇ ਸਮੇਂ ਵਿੱਚ ਜਦੋਂ ਲੁਟੇਰਿਆਂ ਦਾ ਡਰ ਰਹਿੰਦਾ ਸੀ ਅਤੇ ਬੈਂਕ ਨਹੀਂ ਸਨ ਹੁੰਦੇ, ਲੋਕ ਆਪਣਾ ਕੀਮਤੀ ਧਨ ਜ਼ਮੀਨ ਵਿੱਚ ਦੱਬ ਦਿੰਦੇ ਸੀ। ਉਹਨਾਂ ਦੇ ਪੁਰਖਿਆਂ ਨੇ ਮੁਸੀਬਤ ਦੇ ਸਮੇਂ ਲਈ ਇਹ ਧਨ ਇੱਥੇ ਦੱਬਿਆ ਹੋਇਆ ਸੀ, ਪਰ ਕਿਸੇ ਕਾਰਨ ਕਰਕੇ ਉਹ ਇਸ ਨੂੰ ਵਾਪਸ ਨਹੀਂ ਲੈ ਸਕੇ ਅਤੇ ਯਾਦ ਭੁੱਲ ਚੁੱਕਿਆ ਸੀ ਉਹਨਾਂ ਨੂੰ। ਸੋ ਇਸੇ ਤਰ੍ਹਾਂ ਸਾਲਾਂ ਲੰਘ ਗਏ, ਪੀੜ੍ਹੀਆਂ ਬਦਲ ਗਈਆਂ ਅਤੇ ਇਹ ਰਾਜ ਧਰਤੀ ਦੇ ਹਨੇਰੇ ਵਿੱਚ ਦੱਬਿਆ ਰਹਿ ਗਿਆ। ਮਿੱਟੀ ਦੀਆਂ ਤਹਿਆਂ ਉੱਤੇ ਦੀ ਉੱਤੇ ਚੜ੍ਹਦੀਆਂ ਗਈਆਂ ਅਤੇ ਉਹ ਖਜ਼ਾਨਾ ਹੋਰ ਡੂੰਘਾ ਹੁੰਦਾ ਗਿਆ। ਪਰ ਉਸ ਰਾਤ ਜਿਸ ਤੂਫਾਨ ਨੇ ਫਸਲ ਤਬਾਹ ਕੀਤੀ ਸੀ, ਉਸੇ ਤੂਫਾਨ ਨੇ ਮਿੱਟੀ ਨੂੰ ਰੋੜ੍ਹ ਕੇ ਇਸ ਖਜ਼ਾਨੇ ਨੂੰ ਧਰਮ ਸਿੰਘ ਦੇ ਸਾਹਮਣੇ ਲਿਆ ਦਿੱਤਾ ਸੀ। ਉਹੀ ਤੂਫਾਨ ਜੋ ਕਰਮ ਸਿੰਘ ਲਈ ਬਰਬਾਦੀ ਲਿਆਇਆ, ਧਰਮ ਸਿੰਘ ਲਈ ਇਹ ਰਿਜ਼ਕ ਦਾ ਨਵਾਂ ਦਰਵਾਜ਼ਾ ਖੋਲ੍ਹ ਗਿਆ ਸੀ। ਧਰਮ ਸਿੰਘ ਨੇ ਭਾਂਡੇ ਕੋਲ ਬੈਠ ਕੇ ਮੱਥਾ ਟੇਕਿਆ ਅਤੇ ਰੱਬ ਦਾ ਸ਼ੁਕਰ ਕੀਤਾ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਹ ਦੁੱਖ ਦੇ ਹੰਝੂ ਨਹੀਂ, ਸ਼ੁਕਰਗੁਜ਼ਾਰੀਆਂ ਦੇ ਹੰਝੂ ਸਨ। ਮਾਲਕਾ, ਤੂੰ ਸੱਚਮੁੱਚ ਮਹਾਨ ਹੈ, ਉਸਨੇ ਕਿਹਾ ਕਿ ਮੈਂ ਸੋਚਦਾ ਸੀ ਕਿ ਮੇਰੀ ਫਸਲ ਮਰ ਗਈ, ਪਰ ਤੂੰ ਮੇਰੇ ਲਈ ਇੱਕ ਅਜਿਹਾ ਖਜ਼ਾਨਾ ਖੋਲ੍ਹ ਦਿੱਤਾ ਜਿਸ ਦੀ ਮੈਂ ਕਲਪਨਾ ਵੀ ਨਹੀਂ ਕਰ ਸਕਦਾ। ਤੇਰੀਆਂ ਰਾਹਾਂ ਸੱਚਮੁੱਚ ਰਹੱਸਮਈ ਹਨ। ਉਸਨੇ ਸਮਝ ਲਿਆ ਸੀ ਕਿ ਰੱਬ ਦੀਆਂ ਯੋਜਨਾਵਾਂ ਸਾਡੀ ਸਮਝ ਤੋਂ ਪਰੇ ਹੁੰਦੀਆਂ ਹਨ। ਜੋ ਸਾਨੂੰ ਬੁਰਾ ਲੱਗਦਾ ਹੈ, ਉਸ ਵਿੱਚ ਵੀ ਕੋਈ ਭਲਾ ਛੁਪਿਆ ਹੋ ਸਕਦਾ ਹੈ। ਧਰਮ ਸਿੰਘ ਨੇ ਭਾਂਡਾ ਸਾਫ਼ ਕੀਤਾ, ਸਿੱਕਿਆਂ ਨੂੰ ਗਿਣਿਆ ਅਤੇ ਫਿਰ ਸਿੱਧਾ ਆਪਣੇ ਭਰਾ ਕਰਮ ਸਿੰਘ ਕੋਲ ਗਿਆ। ਕਰਮ ਸਿੰਘ ਅਜੇ ਵੀ ਆਪਣੇ ਖੇਤ ਵਿੱਚ ਬੈਠਾ ਸੀ, ਟੁੱਟੇ ਹੋਏ ਤਰਬੂਜਾਂ ਦੇ ਵਿਚਕਾਰ ਨਿਰਾਸ਼ਾ ਵਿੱਚ ਡੁੱਬਿਆ ਹੋਇਆ। ਵੀਰ ਧਰਮ ਸਿੰਘ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ। ਕਰਮ ਸਿੰਘ ਨੇ ਉੱਪਰ ਵੇਖਿਆ, ਉਸ ਦੀਆਂ ਅੱਖਾਂ ਲਾਲ ਸਨ। ਤੂੰ ਆ ਗਿਆ ਮੇਰਾ ਮਜ਼ਾਕ ਉਡਾਉਣ, ਹੁਣ ਖੁਸ਼ ਹੋਏਗਾ ਕਿ ਮੈਂ ਵੀ ਤੇਰੇ ਵਰਗਾ ਹਾਰ ਗਿਆ। ਧਰਮ ਸਿੰਘ ਨੇ ਕਿਹਾ, ਨਹੀਂ ਵੀਰ, ਮੈਂ ਤੈਨੂੰ ਕੁਝ ਦਿਖਾਉਣ ਆਇਆ। ਧਰਮ ਸਿੰਘ ਨੇ ਭਾਂਡਾ ਸਾਹਮਣੇ ਰੱਖਿਆ ਤੇ ਸਾਰੀ ਕਹਾਣੀ ਸੁਣਾਈ, ਕਿਵੇਂ ਤੂਫਾਨ ਨੇ ਮਿੱਟੀ ਰੋੜ੍ਹ ਦਿੱਤੀ ਅਤੇ ਕਿਵੇਂ ਖਜ਼ਾਨਾ ਉਸ ਨੂੰ ਮਿਲ ਗਿਆ। ਕਰਮ ਸਿੰਘ ਹੈਰਾਨ ਹੋ ਕੇ ਸੁਣ ਰਿਹਾ ਸੀ। ਫਿਰ ਉਸ ਨੇ ਕਿਹਾ, ਤੂੰ ਬਹੁਤ ਖੁਸ਼ਕਿਸਮਤ ਆ, ਪਰ ਇਹ ਤੇਰਾ ਖਜ਼ਾਨਾ ਹੈ, ਤੇਰੀ ਜ਼ਮੀਨ ਚੋਂ ਮਿਲਿਆ ਹੈ। ਧਰਮ ਸਿੰਘ ਨੇ ਮੁਸਕਰਾ ਕੇ ਕਿਹਾ, ਵੀਰ, ਇਹ ਸਾਡੇ ਪੁਰਖਿਆਂ ਦਾ ਧਨ ਹੈ, ਇਹ ਸਾਡਾ ਸਾਂਝਾ ਹੈ, ਅੱਧਾ ਤੇਰਾ ਤੇ ਅੱਧਾ ਮੇਰਾ। ਪਰ ਵੀਰੇ, ਇਸ ਤੋਂ ਪਹਿਲਾਂ ਕਿ ਅਸੀਂ ਇਸ ਨੂੰ ਵੰਡੀਏ, ਮੈਂ ਤੈਨੂੰ ਕੁਝ ਕਹਿਣਾ ਚਾਹੁੰਦਾ। ਧਰਮ ਸਿੰਘ ਆਪਣੇ ਭਰਾ ਕੋਲ ਬੈਠ ਗਿਆ ਤੇ ਬੋਲਿਆ, ਵੀਰ ਕਰਮ ਸਿੰਘ, ਤੇਰੀ ਕਿਸਮਤ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਸੀ। ਤੂੰ ਮੈਥੋਂ ਵੀ ਜ਼ਿਆਦਾ ਮਿਹਨਤ ਕੀਤੀ ਅਤੇ ਵਧੀਆ ਬੀਜ ਲਿਆਂਦੇ, ਮਹਿੰਗੀ ਖਾਦ ਪਾਈ। ਤੇਰੀ ਫਸਲ ਮੇਰੇ ਨਾਲੋਂ ਕਿਤੇ ਵਧੀਆ ਸੀ। ਫਿਰ ਵੀ ਜਦੋਂ ਤੂਫਾਨ ਆਇਆ ਤਾਂ ਤੂੰ ਕਿਉਂ ਟੁੱਟ ਗਿਆ ਅਤੇ ਮੈਂ ਕਿਉਂ ਨਹੀਂ ਟੁੱਟਿਆ? ਕੀ ਤੈਨੂੰ ਪਤਾ ਹੈ ਕਿ ਇਸ ਤਰ੍ਹਾਂ ਕਿਉਂ?
ਕਰਮ ਸਿੰਘ ਚੁੱਪ ਰਿਹਾ, ਉਸ ਨੇ ਸਿਰ ਹਿਲਾ ਦਿੱਤਾ। ਧਰਮ ਸਿੰਘ ਨੇ ਅੱਗੇ ਕਿਹਾ, ਵੀਰੇ, ਫਰਕ ਸਾਡੀ ਮਿਹਨਤ ਵਿੱਚ ਨਹੀਂ ਸੀ, ਫਰਕ ਸਾਡੀ ਸੋਚ ਵਿੱਚ ਸੀ। ਤੂੰ ਸੋਚਦਾ ਸੀ ਕਿ ਸਭ ਕੁਝ ਤੂੰ ਕੀਤਾ ਹੈ, ਤੇਰੀਆਂ ਬਾਹਾਂ, ਤੇਰਾ ਪਸੀਨਾ, ਤੇਰੀ ਮਿਹਨਤ, ਤੂੰ ਆਪਣੇ ਆਪ ਨੂੰ ਹੀ ਸਭ ਕੁਝ ਸਮਝਦਾ ਸੀ। ਇਸ ਲਈ ਜਦੋਂ ਤੂਫਾਨ ਨੇ ਸਭ ਕੁਝ ਤਬਾਹ ਕਰ ਦਿੱਤਾ ਤਾਂ ਤੈਨੂੰ ਲੱਗਾ ਕਿ ਤੇਰਾ ਸਭ ਕੁਝ ਖਤਮ ਹੋ ਗਿਆ। ਪਰ ਵੀਰ, ਉਸ ਨੇ ਜਾਰੀ ਰੱਖਿਆ, ਮੈਂ ਹਮੇਸ਼ਾ ਜਾਣਦਾ ਸੀ ਕਿ ਮਿਹਨਤ ਕਰਨਾ ਮੇਰਾ ਫਰਜ਼ ਹੈ, ਪਰ ਨਤੀਜਾ ਮਾਲਕ ਦੇ ਹੱਥ ਵਿੱਚ ਹੈ। ਕਰਨ ਵਾਲਾ ਉਹੀ ਹੈ, ਅਸੀਂ ਤਾਂ ਬਸ ਜਰੀਆ ਹਾਂ। ਇਸ ਲਈ ਜਦੋਂ ਫਸਲ ਮਰੀ ਤਾਂ ਮੈਂ ਜਾਣਦਾ ਸੀ ਕਿ ਇਹ ਵੀ ਉਸ ਦੀ ਮਰਜ਼ੀ ਆ ਅਤੇ ਇਸ ਵਿੱਚ ਵੀ ਕੋਈ ਜ਼ਰੂਰ ਭਲਾ ਹੋਏਗਾ। ਵੀਰ ਧਰਮ ਸਿੰਘ ਨੇ ਆਪਣੇ ਭਰਾ ਦਾ ਹੱਥ ਫੜਿਆ। ਤੇਰਾ ਹੰਕਾਰ ਤੈਨੂੰ ਕਮਜ਼ੋਰ ਬਣਾ ਗਿਆ ਸੀ। ਜਦੋਂ ਤੂੰ ਕਹਿੰਦਾ ਸੀ ਕਿ ਮੈਂ ਰੱਬ ਨੂੰ ਵੀ ਮਜਬੂਰ ਕਰ ਦਿੱਤਾ, ਤਾਂ ਤੂੰ ਆਪਣੇ ਆਪ ਨੂੰ ਰੱਬ ਤੋਂ ਵੱਡਾ ਸਮਝਣ ਲੱਗ ਪਿਆ ਸੀ। ਅਤੇ ਜਦੋਂ ਇੱਕ ਛੋਟੇ ਜਿਹੇ ਤੂਫਾਨ ਨੇ ਦਿਖਾ ਦਿੱਤਾ ਕਿ ਤੇਰੀ ਕੋਈ ਹਸਤੀ ਨਹੀਂ, ਤੂੰ ਤਾਂ ਪੂਰੀ ਤਰ੍ਹਾਂ ਟੁੱਟ ਗਿਆ। ਪਰ ਜੇ ਤੂੰ ਸ਼ੁਰੂ ਤੋਂ ਜਾਣਦਾ ਹੁੰਦਾ ਕਿ ਤੂੰ ਤਾਂ ਬਸ ਇੱਕ ਜਰੀਆ ਹੈ, ਤਾਂ ਤੂਫਾਨ ਤੈਨੂੰ ਨਹੀਂ ਸੀ ਤੋੜ ਸਕਦਾ। ਤੂੰ ਕਹਿੰਦਾ, ਮਾਲਕ ਨੇ ਦਿੱਤਾ, ਮਾਲਕ ਨੇ ਲੈ ਲਿਆ, ਉਸ ਦਾ ਨਾਮ ਧੰਨ ਹੈ। ਅਤੇ ਵੇਖ ਵੀਰ, ਧਰਮ ਸਿੰਘ ਨੇ ਭਾਂਡੇ ਵੱਲ ਇਸ਼ਾਰਾ ਕੀਤਾ, ਉਹ ਮਾਲਕ ਸਭ ਕੁਝ ਜਾਣਦਾ ਹੈ। ਉਸ ਨੇ ਮੇਰੇ ਲਈ ਰਿਜ਼ਕ ਦਾ ਰਸਤਾ ਪਹਿਲਾਂ ਹੀ ਤਿਆਰ ਕਰ ਰੱਖਿਆ ਸੀ। ਕਰਮ ਸਿੰਘ ਨੂੰ ਸਮਝ ਆ ਗਈ ਕਿ ਸਿਰਫ ਹੱਥਾਂ ਦੀਆਂ ਲਕੀਰਾਂ ਜਾਂ ਮੱਥੇ ਦਾ ਪਸੀਨਾ ਹੀ ਕਾਫੀ ਨਹੀਂ ਹੁੰਦਾ, ਉਸ ਮਾਲਕ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਹੀ ਅਸਲੀ ਸਫਲਤਾ ਹੈ। ਇਸ ਕਹਾਣੀ ਤੋਂ ਅਸੀਂ ਕੀ ਸਿੱਖਦੇ ਹਾਂ? ਮਿਹਨਤ ਬਨਾਮ ਕਿਸਮਤ, ਮਤਲਬ ਮਿਹਨਤ ਕਰਨਾ ਸਾਡਾ ਫਰਜ਼ ਹੈ, ਪਰ ਨਤੀਜਾ ਪਰਮਾਤਮਾ ਦੇ ਹੱਥ ਹੈ। ਮਿਹਨਤ ਬੀਜ ਹੈ, ਪਰ ਕਿਸਮਤ ਅਤੇ ਰਹਿਮਤ ਉਸ ਉੱਤੇ ਪੈਣ ਵਾਲਾ ਮੀਂਹ ਹੈ। ਤੇ ਦੂਜਾ ਅਸੀਂ ਇਸ ਤੋਂ ਸਿੱਖਦੇ ਹਾਂ ਹੰਕਾਰ ਦਾ ਅੰਤ। ਭਾਵ ਹੰਕਾਰ ਇਨਸਾਨ ਨੂੰ ਇਹ ਭੁਲੇਖਾ ਪਾ ਦਿੰਦਾ ਹੈ ਕਿ ਉਹੀ ਰੱਬ ਹੈ, ਪਰ ਇੱਕ ਛੋਟੀ ਜਿਹੀ ਮੁਸੀਬਤ ਉਸ ਨੂੰ ਮਿੱਟੀ ਵਿੱਚ ਮਿਲਾ ਦਿੰਦੀ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਇਸ ਵਿੱਚੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਕਰਿਓ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸੋ ਮਿਲਦੇ ਹਾਂ ਕਿਸੇ ਹੋਰ ਅਜਿਹੀ ਵੀਡੀਓ ਦੇ ਨਾਲ। ਧੰਨਵਾਦ।